ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰੂ ਜੀ ਤੁਰ ਨੇ। ਹਾਜ਼ਰ ਹਜ਼ੂਰ, ਜ਼ਾਹਰ ਜ਼ਹੂਰ, ਸਰਬ ਕਲਾ ਭਰਪੂਰ, ਬਾਣੀ ਕੇ ਬੋਲਿਤ, ਕਲਯੁਗ ਕੇ ਸੰਪੂਰਨ ਅਵਤਾਰ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਰਨਾਂ 'ਚ ਨਤਮਸਤਕ ਹੋ ਕਰਕੇ ਅੰਮ੍ਰਿਤ ਵੇਲੇ ਦੀ ਹਾਜ਼ਰੀ ਲਵਾਉਂਦੇ ਹੋਏ ਆਪਣੇ ਸਮੇਂ ਸਵਾਸਾਂ ਨੂੰ ਸਫਲਾ ਕਰ ਰਹੇ ਹਨ। ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ, ਹੁਕਮਨਾਮਾ ਸਾਹਿਬ ਜੀ ਦੀ ਦਾਤ ਸਤਿਗੁਰਾਂ ਨੇ ਬਖਸ਼ ਕੇ ਨਿਵਾਜਿਆ ਹੈ। ਅੱਜ ਦੇ ਪਾਵਨ ਹੁਕਮ ਧਨਾਸਰੀ ਮਹੱਲਾ ਪਹਿਲਾ। ਧਨਾਸਰੀ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਜਗਤ ਧੰਦੇ ਨੂੰ ਤਾਰਦੇ ਹੋਏ ਇੱਕ ਪ੍ਰੇਮਾ ਨਾਮ ਦੇ ਕੋਹੜੀ ਦੇ ਕੋਲ ਪਹੁੰਚੇ ਨੇ। ਉਹ ਪ੍ਰੇਮਾ ਕੋਹੜੀ ਕਿਸੇ ਸਮੇਂ ਬੜਾ ਧਨਾਢ ਸੀ, ਮਾਇਆ ਚੰਗੀ ਸੀ ਕੋਲ, ਜ਼ਮੀਨ ਜਾਇਦਾਦ ਚੰਗੀ ਸੀ, ਪਰ ਮਾਇਆ ਕਰਕੇ ਜਿਹੜੇ ਸੀ ਉਹ ਵਿਕਾਰਾਂ ਦੇ ਵਿੱਚ ਐਸਾ ਫਸਿਆ, ਮਾੜੇ ਕਰਮ ਇੰਨੇ ਕੀਤੇ ਕਿ ਉਸਦੇ ਸਰੀਰ ਨੂੰ ਕੋਹੜ ਲੱਗ ਗਿਆ। ਤੇ ਜਦੋਂ ਕੋਹੜ ਚੱਲਣਾ ਸ਼ੁਰੂ ਹੋਇਆ ਸਰੀਰ ਤੇ, ਬੜੇ ਮਾਇਆ ਕਰਕੇ ਇਲਾਜ ਕਰਾਏ, ਪਰ ਉਹ ਕੋਹੜ ਦਾ ਕੋਈ ਇਲਾਜ ਨਹੀਂ ਹੋ ਸਕਿਆ। ਅਖੀਰ ਵੈਦਾਂ ਨੇ ਕਹਿ ਦਿੱਤਾ, ਇਹਨੂੰ ਅੱਜ ਇਸ ਪਿੰਡ ਦੇ ਵਿੱਚੋਂ ਦੂਰ ਬਾਹਰ ਕਿਤੇ ਛੱਪੜੀ ਪਾ ਕੇ ਉੱਥੇ ਬਿਠਾ ਦਿਓ, ਨਹੀਂ ਤੇ ਇਹ ਬਿਮਾਰੀ ਜਿਹੜੀ ਹੈ, ਕੋਹੜ ਐਸਾ ਹੈ, ਜਿੱਧਰ ਨੂੰ ਹਵਾ ਜਾਏਗੀ ਤੇ ਉਹ ਹਵਾ ਇਹਦੇ ਸਰੀਰ ਤੋਂ ਹੋ ਕੇ ਜਿਹੜੇ ਸਰੀਰ ਤੱਕ ਚਲੀ ਗਈ, ਉਹਨੂੰ ਵੀ ਕੋਹੜ ਹੋ ਸਕਦਾ, ਇੰਨੀ ਭੈੜੀ ਬਿਮਾਰੀ ਹੈ। ਤੇ ਜਿਹੜੇ ਸਾਕ ਸੰਬੰਧੀ ਦੋਸਤ ਮਿੱਤਰ ਕਦੇ ਪ੍ਰੇਮੇ ਦਾ ਬੜਾ ਪਿਆਰ ਕਰਦੇ ਸੀ। ਜਦੋਂ ਇਹ ਪਤਾ ਲੱਗਿਆ, ਫਿਰ ਉਹਨਾਂ ਨੇ ਬਾਹਰ ਖੇਤਾਂ ਦੇ ਵਿੱਚ ਜਾ ਕੇ ਉਸ ਪ੍ਰੇਮੇ ਦੀ ਇੱਕ ਛੱਪਰੀ ਬਣਾ ਦਿੱਤੀ, ਉਹਦੇ ਵਿੱਚ ਬੈਠਾ ਹੈ। ਹੁਣ ਨਾ ਤੇ ਉੱਥੇ ਕੋਈ ਉਹਨੂੰ ਜਲ ਪਾਣੀ ਪਹੁੰਚਾਉਂਦਾ ਹੈ, ਨਾ ਪ੍ਰਸ਼ਾਦਾ ਪਾਣੀ, ਜੇ ਕਦੇ ਕਿਸੇ ਦਾ ਮਨ ਕੀਤਾ ਦੇ ਆਉਂਦੇ ਨੇ। ਕਿਉਂਕਿ ਜਿਹੜੇ ਤਨ ਦੇ ਰੋਗ ਨੇ, ਇਹਨਾਂ ਰੋਗਾਂ ਤੋਂ ਹਰੇਕ ਡਰਦਾ ਹੈ, ਪਰ ਇਹ ਤੋਂ ਵੀ ਵੱਡੇ ਮਨ ਦੇ ਰੋਗ ਨੇ ਜਿਹੜੇ, ਉਹਨਾਂ ਦੀ ਸਾਨੂੰ ਖਬਰ ਨਹੀਂ ਹੈ। ਫਿਰ ਗੁਰੂ ਨਾਨਕ ਪਾਤਸ਼ਾਹ ਉਸ ਪ੍ਰੇਮੇ ਦੇ ਕੋਲ ਗਏ। ਜਦੋਂ ਗਏ ਨੇ, ਰਾਤ ਦਾ ਸਮਾਂ ਸੀ ਤੇ ਅੰਦਰੋਂ ਆਵਾਜ਼ ਆਉਂਦੀ ਹੈ ਹਾਏ ਹਾਏ ਦੀ, ਵਿਰਲਾਪ ਕਰਦਾ ਕੋਈ ਪ੍ਰਾਣੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆਂ ਵੇਖ ਕੌਣ ਹੈ ਅੰਦਰ। ਜਦੋਂ ਮਰਦਾਨਾ ਜੀ ਗਏ, ਉਹ ਬਾਹਰ ਆਏ, ਮੂੰਹ ਸਿਰ ਲਪੇਟਿਆ ਹੋਇਆ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀਆਂ ਨੂੰ ਆ ਕੇ ਕਹਿੰਦੇ ਨੇ, ਸਤਿਗੁਰੂ ਜੀ, ਅੰਦਰ ਤੇ ਕੋਈ ਕੋਹੜੀ ਹੈ, ਸਰੀਰ ਦੇ ਉੱਪਰ ਕੋਹੜ ਫੁੱਟਿਆ ਹੋਇਆ ਹੈ, ਇੰਨਾ ਅੰਦਰੋਂ ਬਦਬੂ ਆ ਰਹੀ ਹੈ, ਖੜਿਆਂ ਖੜਨਾ ਮੁਸ਼ਕਲ ਹੈ ਅੰਦਰ, ਇੰਨਾ ਬੁਰਾ ਹਾਲ ਹੈ, ਸਰੀਰ ਉਹਦਾ ਬਿਲਕੁਲ ਗਲਿਆ ਪਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆਂ ਗਿਲਾ ਨਾ ਕਰ, ਉਹਨੂੰ ਬਾਹਰ ਲੈ ਕੇ ਆ। ਮਰਦਾਨਾ ਜਿਵੇਂ ਕਿਵੇਂ ਹੋਇਆ ਉਸ ਕੋਹੜੀ ਨੂੰ ਬਾਹਰ ਲੈ ਕੇ ਆਏ ਤੇ ਸਤਿਗੁਰਾਂ ਨੇ ਆਪਣੇ ਗਲ ਵਾਲਾ ਪੱਲੂ ਜਿਹੜਾ ਗਲ ਵਿੱਚ ਪਾਇਆ ਜਾਂਦਾ ਹੈ, ਉਹ ਵਸਤਰ ਦਿੱਤਾ, ਇਹਦੇ ਸਰੀਰ ਨੂੰ ਸਾਫ਼ ਕਰਕੇ ਤੂੰ ਢੱਕ ਦੇ। ਇੰਨੇ ਨੂੰ ਅੰਮ੍ਰਿਤ ਵੇਲਾ ਹੋਇਆ। ਅੰਮ੍ਰਿਤ ਵੇਲੇ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆਂ ਅੰਮ੍ਰਿਤ ਵੇਲਾ ਹੋ ਗਿਆ, ਰਬਾਬ ਸੇਠ ਬਾਣੀ ਆਈ ਹੈ। ਬਾਣੀ ਦਾ ਗਾਇਨ ਹੋਇਆ। ਹੌਲੀ ਹੌਲੀ ਉਸ ਪ੍ਰੇਮੇ ਕੋਹੜੀ ਦਾ ਜਿਹੜਾ ਸੀ ਸਰੀਰ ਦਾ ਕੋਹੜ ਸਤਿਗੁਰਾਂ ਦੀ ਨਜ਼ਰ ਸਦਕਾ, ਕਿਰਪਾ ਸਦਕਾ ਦੂਰ ਹੋ ਗਿਆ। ਇੰਨੇ ਨੂੰ ਦਿਨ ਚੜ੍ਹ ਗਿਆ। ਪਿੰਡ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ, ਬਾਹਰ ਕੋਈ ਫਕੀਰ ਆਇਆ ਜਿਹਦੇ ਕਰਕੇ ਪ੍ਰੇਮੇ ਦਾ ਕੋਹੜ ਠੀਕ ਹੋ ਗਿਆ, ਤੇ ਪਿੰਡ ਦੇ ਲੋਕ ਵੀ ਭੱਜੇ ਆਉਂਦੇ ਨੇ। ਫਿਰ ਗਰੀਬ ਨਵਾਜ ਪਾਤਸ਼ਾਹ ਪੁੱਛਦੇ ਨੇ, ਤੇਰਾ ਨਾਮ ਕੀ ਹੈ? ਉਹ ਕਹਿਣ ਲੱਗਿਆ, ਸਤਿਗੁਰ ਪਾਤਸ਼ਾਹ, ਜਦੋਂ ਤੇ ਕੋਲ ਮਾਇਆ ਸੀ, ਆ ਧਨ ਸੀ, ਕੰਚਨ ਵਰਗੀ ਦੇਹੀ ਸੀ, ਜਵਾਨ ਸੀ ਮੈਂ, ਬੜਾ ਰੁਤਬਾ ਸੀ, ਲੋਕ ਪ੍ਰੇਮਾ ਸੇਠ ਕਹਿ ਕੇ ਬੁਲਾਉਂਦੇ ਸੀ। ਪਰ ਜਦੋਂ ਦਾ ਤਨ ਨੂੰ ਰੋਗ ਲੱਗਿਆ, ਹੁਣ ਤੇ ਕੋਹੜੀ ਕੋਹੜੀ ਕਹਿ ਕੇ ਬੁਲਾਉਂਦੇ ਨੇ, ਨਾਮ ਵੀ ਚੇਂਜ ਹੋ ਜਾਂਦਾ ਹੈ, ਨਾਮ ਵੀ ਬਦਲ ਜਾਂਦਾ ਹੈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਭਾਈ ਇਹ ਤਨ ਨੂੰ ਰੋਗ ਪਤਾ ਕਿਉਂ ਲੱਗਦੇ ਨੇ, ਕਿਉਂ ਲੱਗਦੇ ਨੇ? ਫਿਰ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜੈ ਤਨ ਬਾਣੀ ਵਿਸਰ ਜਾਈ, ਜਿਉ ਪੱਕਾ ਰੋਗੀ ਬਿਲਲਾਏ।
ਫਿਰ ਇਹ ਸ਼ਬਦ ਸਤਿਗੁਰਾਂ ਨੇ ਉੱਥੇ ਪ੍ਰੇਮੇ ਕੋਹੜੀ ਨੂੰ ਸੰਬੋਧਨ ਹੋ ਕੇ ਸਾਰਿਆਂ ਨੂੰ, ਸਾਰੀ ਲੁਕਾਈ ਨੂੰ ਹੀ ਉਪਦੇਸ਼ ਦਿੱਤਾ ਹੈ। ਭਾਈ, ਜਿਹਨੂੰ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਵਿਸਰ ਜਾਂਦੀ ਹੈ, ਉਹ ਭਾਵੇਂ ਤਨ ਕਰਕੇ ਠੀਕ ਹੋਵੇ, ਪਰ ਮਨ ਕਰਕੇ ਦੁਖੀ ਹੈ, ਮਨ ਕਰਕੇ ਅੰਦਰੋਂ ਵਿਰਲਾਪ ਕਰਦਾ ਰਹਿੰਦਾ ਹੈ। ਇਸ ਕਰਕੇ ਜੀਉ ਤਪਤ ਹੈ ਵਾਰੋ ਵਾਰ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਿਸਾਰਿਆਂ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਵਿਸਾਰਿਆਂ, ਜੀਉ ਤਪਤ ਹੈ ਵਾਰੋ ਵਾਰ। ਪਾਤਸ਼ਾਹ ਕਹਿੰਦੇ ਨੇ, ਫਿਰ ਇਹ ਤਨ ਤੇ ਮਨ ਵਿਕਾਰਾਂ ਦੇ ਵਿੱਚ ਫਸ ਕੇ ਇੰਜ ਖੁਆਰ ਹੁੰਦਾ ਰਹਿੰਦਾ ਹੈ। ਤਪ ਤਪ ਖਪੈ ਬਹੁਤ ਵਿਕਾਰ। ਇਸ ਕਰਕੇ ਸਾਹਿਬ ਪਾਤਸ਼ਾਹ ਕਹਿੰਦੇ ਨੇ, ਭਾਈ, ਦੁਖੀ ਹੋ ਕੇ ਫਿਰ ਇਹ ਹੋਰ ਵਿਕਾਰਾਂ ਦੇ ਵਿੱਚ ਫਸਦਾ ਹੈ। ਜਿਹਨੂੰ ਬਾਣੀ ਵਿਸਰ ਜਾਂਦੀ ਹੈ, ਦੁਖੀ ਹੋਇਆ ਮਨ ਫਿਰ ਇਹ ਤਨ ਦੇ ਸੁੱਖਾਂ ਵਾਸਤੇ ਹੋਰ ਹੋਰ ਬੜੇ ਯਤਨ ਕਰਦਾ ਹੈ। ਦੇਖਦੇ ਹਾਂ ਜਿਹਨੂੰ ਕੋਈ ਦੁੱਖ ਹੁੰਦਾ, ਫਿਰ ਜਿੱਥੇ ਨੂੰ ਕੋਈ ਕਹਿੰਦਾ, ਉਹ ਉਸੇ ਡਾਕਟਰ ਕੋਲ ਨੂੰ ਚਲਿਆ ਜਾਂਦਾ। ਕਈ ਸਿਆਣਿਆਂ ਕੋਲ ਵੀ ਚਲੇ ਜਾਂਦੇ ਨੇ, ਕਿੱਡੀ ਕਿੱਡੀ ਦੂਰ ਤੱਕ ਵੀ ਤਨ ਦਾ ਕਿਸੇ ਨਾ ਕਿਸੇ ਤਰ੍ਹਾਂ ਮੇਰੇ ਤਨ ਦਾ ਇਲਾਜ ਹੋ ਜਾਵੇ। ਸਾਹਿਬ ਪਾਤਸ਼ਾਹ ਕਹਿੰਦੇ, ਤਨ ਦੇ ਇਲਾਜ, ਮਨ ਦੇ ਇਲਾਜ ਵਾਸਤੇ ਤਪ ਤਪ ਖਪੈ ਬਹੁਤ ਵਿਕਾਰ। ਦੁਖੀ ਹੋਇਆ ਹੋਇਆ ਪਾਤਸ਼ਾਹ ਕਹਿੰਦੇ ਹੋਰ ਹੋਰ ਵੱਧ ਵਿਕਾਰਾਂ ਦੇ ਵਿੱਚ ਫਸ ਜਾਂਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਸ ਸਰੀਰ ਨੂੰ, ਭਾਵ ਜਿਸ ਮਨੁੱਖ ਨੂੰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਵਿਛੜ ਜਾਂਦੀ ਹੈ, ਅਕਾਲ ਪੁਰਖ ਦਾ ਨਾਮ ਵਿਸਰ ਜਾਂਦਾ ਹੈ, ਪਾਤਸ਼ਾਹ ਕਹਿੰਦੇ ਇੰਨਾ ਦੁਖੀ ਹੁੰਦਾ ਹੈ, ਜਿਉ ਪੱਕਾ ਰੋਗੀ ਬਿਲਲਾਈ। ਸਿਮਰਨ ਤੋਂ ਖਾਲੀ ਰਹਿਣ ਕਰਕੇ ਸਹੇੜੇ ਹੋਏ ਦੁੱਖਾਂ ਦੇ ਬਾਰੇ ਪਾਤਸ਼ਾਹ ਕਹਿੰਦੇ ਭਾਈ ਇੰਨਾ ਦੁਖੀ ਹੁੰਦਾ ਹੈ ਜਿਵੇਂ ਕੋਈ ਪੱਕੇ ਕੋਹੜ ਦਾ ਰੋਗੀ ਬਿਰਲਾਪ ਕਰਦਾ ਹੈ। ਪੱਕਾ ਰੋਗ ਕੋਹੜ ਦਾ ਰੋਗ ਕਿਹਾ ਜਾਂਦਾ ਹੈ ਕਿਉਂਕਿ ਉਸ ਰੋਗ ਦਾ ਇਲਾਜ ਕੋਈ ਨਹੀਂ ਹੈ। ਇਸ ਕਰਕੇ ਸਰੀਰ ਦੇ ਉੱਪਰ ਫਿਰ ਉਹ ਸੋਚ ਚੱਲੀ ਜਾਂਦਾ ਹੈ, ਸਰੀਰ ਗਲ ਜਾਂਦਾ ਹੈ, ਉਹਦਾ ਇਲਾਜ ਨਹੀਂ ਹੁੰਦਾ ਹੈ ਕੋਈ। ਸਾਹਿਬ ਜੀ ਕਹਿੰਦੇ ਜਿਹਨੂੰ ਤਨ, ਵਾਹਿਗੁਰੂ, ਜਿਹਨੂੰ ਮਨ ਦੇ ਦੁੱਖ ਨੇ, ਜਿਹਨੇ ਬਾਣੀ ਵਿਸਾਰ ਦਿੱਤੀ ਹੈ, ਜਿਹਨੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਵਿਸਾਰ ਦਿੱਤਾ ਹੈ, ਉਹਦਾ ਤਨ ਭਾਵੇਂ ਠੀਕ ਵੀ ਹੋਵੇ, ਤਨ ਰਾਜੀ ਵੀ ਹੋਵੇ, ਪਰ ਮਨ ਨੂੰ ਜਿਹੜੇ ਰੋਗ ਲੱਗੇ ਹੋਏ ਨੇ ਵਿਕਾਰਾਂ ਦੇ, ਉਹਨਾਂ ਵਿਕਾਰਾਂ ਕਰਕੇ ਪੱਕੇ ਰੋਗੀ ਭਾਵ ਕੋਹੜ ਦੇ ਰੋਗੀ ਵਾਂਗੂ ਵਿਰਲਾਪ ਕਰਦਾ ਰਹਿੰਦਾ ਹੈ। ਬਹੁਤਾ ਬੋਲਣ ਝੱਖਣ ਹੋਏ।
ਸਿਮਰਨ ਤੋਂ ਖਾਲੀ ਰਹਿਣ ਕਰਕੇ, ਜਿਹੜੇ ਇਹ ਵਿਕਾਰਾਂ ਕਰਕੇ ਸਾਹਿਬ ਪਾਤਸ਼ਾਹ ਕਹਿੰਦੇ ਤੈਂ ਦੁੱਖ ਸਹੇੜੇ ਨੇ, ਬਹੁਤੇ ਗਿਲੇ ਕਰੀ ਜਾਣੇ। ਪਾਤਸ਼ਾਹ ਕਹਿੰਦੇ ਇਹਨਾਂ ਦਾ ਕੋਈ ਫਾਇਦਾ ਨਹੀਂ ਹੈ। ਜਿਹੜਾ ਅਕਾਲ ਪੁਰਖ ਨੂੰ ਗਿਲੇ ਕਰੀ ਜਾਂਦਾ, ਅਕਾਲ ਪੁਰਖ ਨੂੰ ਉਲਾਂਭੇ ਦੇਈ ਜਾਂਦਾ, ਦੁੱਖ ਤੇ ਆਪ ਸਹੇੜੇ ਨੇ, ਕਿਉਂਕਿ ਅਕਾਲ ਪੁਰਖ ਵਿਸਾਰ ਦਿੱਤਾ, ਦਾਤ ਪਿਆਰੀ, ਦਾਤਾਂ ਪਿਆਰੀਆਂ ਜਾਣਦੀਆਂ, ਵਿਸਰਿਆ ਦਾਤਾਰਾ। ਅਕਾਲ ਪੁਰਖ ਵਿਸਾਰ ਦਿੱਤਾ, ਉਹਦੇ ਵਿਸਰਨ ਕਰਕੇ, ਅਕਾਲ ਪੁਰਖ ਦੇ ਭੁੱਲਣ ਕਰਕੇ ਦੁੱਖ ਲੱਗੇ ਨੇ। ਪਰ ਫਿਰ ਸਾਹਿਬ ਪਾਤਸ਼ਾਹ ਕਹਿੰਦੇ ਇਹਨਾਂ ਦੁੱਖਾਂ ਦਾ ਅਕਾਲ ਪੁਰਖ ਨੂੰ ਉਲਾਂਭਾ ਦਿੰਦਾ, ਉਹਨੂੰ ਉਲਾਂਭਾ ਦੇਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਬਹੁਤਾ ਬੋਲਣ ਝੱਖੜ ਹੋਏ। ਬਹੁਤਾ ਬੋਲਿਆ ਹੋਇਆ ਪਾਤਸ਼ਾਹ ਕਹਿੰਦੇ ਇਹ ਵਿਅਰਥ ਦਾ ਬੋਲ ਬੁਲਾਰਾ ਹੈ, ਇਹ ਵਿਅਰਥ ਹੈ ਤੇਰਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਕਿਉਂਕਿ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਤੇਰੇ ਬਿਨਾਂ ਬੋਲਿਆਂ ਹੋਇਆਂ ਹੀ ਤੇਰੀ ਸਾਰੀ ਵਿਅਰਥਤਾ ਨੂੰ, ਤੇਰੇ ਸਾਰੇ ਮਨ ਦੀਆਂ ਗੱਲਾਂ ਨੂੰ ਜਾਣਦਾ ਹੈ। ਉਹਦੇ ਨਾਲ ਗਿਲੇ ਨਾ ਕਰ, ਉਹ ਸਾਡੇ ਰੋਗਾਂ ਦਾ ਕਾਰਨ ਵੀ ਜਾਣਦਾ ਹੈ ਤੇ ਸਾਡੇ ਰੋਗਾਂ ਦੇ ਬਾਰੇ ਵੀ ਜਾਣਦਾ ਹੈ। ਭੁੱਲਿਆ ਹੋਇਆ ਥੋੜ੍ਹਾ ਹੈ, ਸਾਨੂੰ ਨਹੀਂ ਪਤਾ ਲੱਗਣਾ ਹੈ ਸਾਨੂੰ ਕਿਹੜੇ ਕਿਹੜੇ ਰੋਗ ਨੇ, ਕਾਮ ਦਾ ਰੋਗ, ਕ੍ਰੋਧ ਦਾ ਰੋਗ, ਲੋਭ ਦਾ, ਹੰਕਾਰ ਦਾ, ਕਿਹੜੇ ਕਿਹੜੇ ਰੋਗ ਨੇ, ਪਰ ਅਕਾਲ ਪੁਰਖ ਵਾਹਿਗੁਰੂ ਨੂੰ ਸਭ ਪਤਾ ਹੈ। ਕਿਉਂਕਿ ਸਾਡਾ ਸੰਬੰਧ ਅਸੀਂ ਸੰਸਾਰ ਨਾਲ ਬਣਾ ਲਿਆ ਤੇ ਨਿਰੰਕਾਰ ਦੇ ਨਾਲ ਮਨ ਦਾ ਸੰਬੰਧ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਦਾ ਸੰਬੰਧ ਅਕਾਲ ਪੁਰਖ ਨਾਲ ਹੈ। ਇਸ ਕਰਕੇ ਜਿਹੜੇ ਮਨ ਨੂੰ ਰੋਗ ਲੱਗੇ ਹੋਏ ਨੇ, ਉਹਨਾਂ ਵਾਸਤੇ ਨਿਰੰਕਾਰ ਜਾਣਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਬਿਨਾਂ ਬੋਲੇ ਜਾਣਨ ਵਾਲਾ ਅਕਾਲ ਪੁਰਖ ਸਭ ਕੁਝ ਜਾਣਦਾ ਹੈ। ਵਿਅਰਥ ਦਾ ਬੋਲ ਬੁਲਾਰਾ, ਵਿਅਰਥ ਦੇ ਉਲਾਂਭੇ ਦੇਣੇ ਤੇਰੇ ਕੋਈ ਫਾਇਦਾ ਨਹੀਂ ਹੈ ਉਹਨਾਂ ਦਾ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ। ਇਸ ਕਰਕੇ ਪਾਤਸ਼ਾਹ ਕਹਿੰਦੇ ਜੇ ਦੁੱਖਾਂ ਤੋਂ ਬਚਣਾ ਚਾਹੁੰਦਾ ਹੈ ਭਾਈ ਪ੍ਰੇਮਿਆ, ਇਹ ਤਨ ਦੇ ਰੋਗ ਤੇ ਕੁਝ ਵੀ ਨਹੀਂ, ਇੱਕ ਮਨ ਦੇ ਰੋਗ ਨੇ, ਜਿਹੜੇ ਰੋਗਾਂ ਕਰਕੇ ਇੱਥੇ ਸੰਸਾਰ ਵਿੱਚ ਹੀ ਨਹੀਂ, ਨਿਰੰਕਾਰ ਦੀ ਦਰਗਾਹ ਵਿੱਚ ਵੀ ਦੁੱਖ ਝੱਲਣੇ ਪੈਂਦੇ ਨੇ। ਤਨ ਕਰਕੇ ਤੇ ਸੰਸਾਰ ਵਿੱਚ ਦੁੱਖ ਪੈਂਦੇ ਨੇ ਨਾ, ਪਰ ਮਨ ਕਰਕੇ ਅੱਗੇ ਜਾ ਕੇ ਵੀ ਦੁੱਖ ਭੋਗਣੇ ਪੈਣਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਜੇ ਇਹਨਾਂ ਦੁੱਖਾਂ ਤੋਂ ਬਚਣਾ ਚਾਹੁੰਦਾ ਹੈ, ਜਿਨ ਕੰਨ ਕੀਤੇ ਅੱਖੀਂ ਨਾਕ। ਪਾਤਸ਼ਾਹ ਕਹਿੰਦੇ ਦੁੱਖਾਂ ਤੋਂ ਬਚਣ ਵਾਸਤੇ ਉਸ ਪ੍ਰਭੂ ਦਾ ਸਿਮਰਨ ਕਰਿਆ ਕਰ, ਜਿਹਨੇ ਇਹ ਕੰਨ ਦਿੱਤੇ ਨੇ, ਅੱਖਾਂ ਦਿੱਤੀਆਂ ਨੇ, ਆ ਨੱਕ ਦਿੱਤਾ ਹੈ। ਜਿਨ ਜਿਹਬਾ ਦਿੱਤੀ ਬੋਲੇ ਤਾਤ।
ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੀਭ ਦਿੱਤੀ ਹੈ ਤੈਨੂੰ, ਜੋ ਛੇਤੀ ਛੇਤੀ ਬੋਲਦੀ ਹੈ, ਤੇ ਇਹ ਜੀਭ ਦਿੱਤੀ ਕਾਹਦੇ ਵਾਸਤੇ ਸੀ? ਪਾਤਸ਼ਾਹ ਕਹਿੰਦੇ, ਗੁਰਬਾਣੀ ਦੇ ਵਿੱਚ ਅਸੀਂ ਸਰਵਣ ਕਰਦੇ ਹਾਂ, ਗੁਰਬਾਣੀ ਵਿੱਚ ਸਾਹਿਬ ਪਾਤਸ਼ਾਹ ਕਹਿੰਦੇ ਨੇ, ਭਾਈ ਰਸਨਾ ਤੈਨੂੰ ਨਾਮ ਜਪਣ ਵਾਸਤੇ ਮਿਲੀ ਹੈ, ਪਰ ਜੇ ਰਸਨਾ ਨਾਲ ਨਾਮ ਨਹੀਂ ਨਾ ਜਪੇਗਾ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਪਾਤਸ਼ਾਹ ਕਹਿੰਦੇ ਤਿਲ ਤਿਲ ਕਰਕੇ ਕੱਟੀ ਜਾਣੀ ਹੈ। ਇਸ ਕਰਕੇ ਜਿਨ ਜਿਹਬਾ ਦਿੱਤੀ ਬੋਲੇ ਤਾਲ, ਜਿਹਨੇ ਅਕਾਲ ਪੁਰਖ ਨੇ ਆ ਜਿਹਬਾ ਦਿੱਤੀ ਹੈ, ਰਸਨਾ ਦਿੱਤੀ ਹੈ, ਜਿਹੜੀ ਛੇਤੀ ਛੇਤੀ ਬੋਲਦੀ ਹੈ, ਇਹਦੇ ਨਾਲ ਨਾਮ ਜਪਿਆ ਕਰ। ਜਿਨ ਮਨ ਰਾਖਿਆ ਅਗਨੀ ਪਾਇ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਸਰੀਰ ਵਿੱਚ ਨਿੱਘ ਪਾ ਕੇ ਇਸ ਜਿੰਦ ਨੂੰ ਸਰੀਰ ਦੇ ਵਿੱਚ ਟਿਕਾ ਕੇ ਰੱਖਿਆ ਹੈ। ਬਾਜੈ ਪਵਨ ਆਖੈ ਸਭ ਜਾਇ। ਸਾਹਿਬ ਜੀ ਕਹਿੰਦੇ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਲਾ ਨਾਲ ਸਰੀਰ ਦੇ ਵਿੱਚ ਸਵਾਸ ਚੱਲਦਾ ਹੈ, ਕਿਉਂਕਿ ਸਵਾਸਾਂ ਦੇ ਸਿਰ ਤੇ ਹੀ ਇਹ ਸਰੀਰ ਖੜਾ ਹੈ, ਜਿਹਨੂੰ ਪਾਤਸ਼ਾਹ ਜੀਆਂ ਨੇ ਕਿਹਾ ਹੈ ਪਵਨ ਕਾ ਥੰਬਾ। ਇਹ ਥੰਮ ਦਿੱਤਾ ਹੋਇਆ ਹਵਾ ਦਾ ਇਸ ਸਰੀਰ ਨੂੰ, ਜਿੱਦੇ ਇਹ ਥੰਮ ਟੁੱਟ ਗਿਆ, ਸਰੀਰ ਨੇ ਡਿੱਗ ਪੈਣਾ। ਜਿੰਨਾ ਚਿਰ ਸਵਾਸ ਚੱਲਦੇ ਨੇ, ਸਰੀਰ ਚੱਲਦਾ ਹੈ, ਤੁਰਦਾ ਹੈ, ਫਿਰਦਾ ਹੈ, ਹਰਕਤ ਕਰਦਾ ਹੈ, ਬੋਲਦਾ ਹੈ, ਪਰ ਜਿੱਦੇ ਸਵਾਸ ਮੁੱਕ ਗਏ, ਫਿਰ ਨਾ ਤੇ ਸਰੀਰ ਨੇ ਖੜਾ ਹੋਣਾ ਹੈ, ਨਾ ਕਿਸੇ ਹੱਥ ਨੇ ਕੰਮ ਕਰਨਾ ਹੈ, ਨਾ ਕਿਸੇ ਪੈਰ ਨੇ ਹਿੱਲਣਾ ਹੈ, ਨਾ ਰਸਨਾ ਤੋਂ ਬੋਲਿਆ ਜਾਣਾ ਹੈ। ਸਰੀਰ ਦੇ ਅੰਗ ਪੂਰੇ ਹੋਣਗੇ, ਸਾਡੇ ਸਾਹਮਣੇ ਪਏ ਨੇ ਸਰੀਰ ਜਿਹੜੇ ਡੈਥ ਹੋ ਜਾਂਦੀ ਹੈ, ਸਰੀਰ ਅੰਗ ਤੇ ਕੋਈ ਨਹੀਂ ਕੱਟਦਾ ਹੈ, ਪਰ ਉਹਦੇ ਵਿੱਚੋਂ ਜਿਹੜਾ ਹਵਾ ਦਾ ਪਵਨ ਦਾ ਥੰਮਾ ਅਕਾਲ ਪੁਰਖ ਨੇ ਦਿੱਤਾ ਹੋਇਆ, ਉਹ ਟੁੱਟ ਜਾਂਦਾ ਹੈ, ਸਵਾਸ ਮੁੱਕ ਜਾਂਦੇ ਨੇ। ਇਹ ਹਵਾ ਕਰਕੇ ਪਾਤਸ਼ਾਹ ਕਹਿੰਦੇ ਤੁਰਿਆ ਫਿਰਦਾ ਹੈ। ਇਸ ਕਰਕੇ ਬਾਜੈ ਪਵਨ ਆਖੈ ਸੋ ਜਾਏ, ਜਿਹਦੇ ਕਰਕੇ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ। ਤੇ ਇਹਨਾਂ ਸਵਾਸਾਂ ਦੇ ਕਰਕੇ ਮਨੁੱਖ ਹਰ ਥਾਂ ਤੁਰ ਫਿਰ ਕੇ ਜਾ ਸਕਦਾ ਹੈ, ਤੂੰ ਬੋਲ ਚਾਲ ਕਰ ਸਕਦਾ ਹੈ, ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ। ਜੇਤਾ ਮੋਹ ਪ੍ਰੀਤ ਸਵਾਦ। ਸਾਹਿਬ ਜੀ ਕਹਿੰਦੇ ਜਿਤਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਦੇ ਰਸਾਂ ਦਾ ਸਵਾਦ ਹੈ, ਸਭਾ ਕਾਲਖ ਲਾਗਾ ਲਾਗ। ਸਾਹਿਬ ਜੀ ਕਹਿੰਦੇ ਸਾਰੇ ਕਾਲਖ ਦੀ ਕੋਠੜੀ ਨੇ।
ਇਸ ਸਾਰੇ ਮਨ ਦੇ ਵਿੱਚ ਵਿਕਾਰਾਂ ਦੇ ਕਾਲਖ ਨੂੰ ਪੈਦਾ ਕਰਨ ਵਾਲੇ ਨੇ। ਜਿੰਨੇ ਵੀ ਸੰਸਾਰ ਦੇ ਮੋਹ ਨੇ, ਸਵਾਦ ਨੇ, ਇਹ ਰਸਕਸ ਨੇ ਜ਼ਿੰਦਗੀ ਦੇ, ਇਹ ਸਾਰੇ ਹੀ ਮਨ ਦੇ ਵਿੱਚ ਕਾਲਖ ਪੈਦਾ ਕਰਦੇ ਨੇ। ਤੇ ਵਿਕਾਰਾਂ ਦੇ ਦਾਗ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਕਾਲਖ ਨਾਲ ਲੱਗ ਜਾਂਦੇ ਹਨ। ਦਾਗ ਦੋਸ ਮੋਹਿ ਚਲਿਆ ਲਾਏ। ਸਿਮਰਨ ਤੋਂ ਸੁੰਨਾ ਰਹਿ ਕੇ ਵਿਕਾਰਾਂ ਦੇ ਵਿੱਚ ਫਸ ਕੇ ਮਨੁੱਖ ਵਿਕਾਰਾਂ ਦੇ ਦਾਗ ਆਪਣੇ ਮੱਥੇ ਤੇ ਲਾ ਕੇ ਇੱਥੋਂ ਚੱਲ ਪੈਂਦਾ ਹੈ। ਕਿਉਂਕਿ ਜਦੋਂ ਚੰਗਾ ਕਰਮ ਹੀ ਨਹੀਂ ਕੋਈ ਕਰਨਾ, ਨਿੰਦਿਆ ਕਰੀ ਜਾਣੀ ਹੈ, ਚੁਗਲੀ ਕਰੀ ਜਾਣੀ ਹੈ, ਝੂਠ ਬੋਲੀ ਜਾਣਾ ਹੈ, ਕਿਸੇ ਨਾਲ ਠੱਗੀਆਂ ਮਾਰੀ ਜਾਣੀਆਂ ਨੇ। ਸਾਹਿਬ ਜੀ ਕਹਿੰਦੇ ਨਾਮ ਤਾਂ ਜਪਣਾ ਨਹੀਂ, ਇਹ ਸਾਰੇ ਫਿਰ ਵਿਕਾਰਾਂ ਦੇ ਦਾਗ ਮੱਥੇ ਤੇ ਲਾ ਕੇ ਤੂੰ ਤੁਰੇਗਾ। ਦਰਗਹਿ ਬੈਸਣ ਨਾਹੀ ਜਾਏ। ਸਾਹਿਬ ਜੀ ਕਹਿੰਦੇ ਯਾਦ ਰੱਖੀਂ, ਜਿਹੜੇ ਇਹ ਵਿਕਾਰਾਂ ਕਰਕੇ ਮੱਥੇ ਤੇ ਦਾਗ ਲਾ ਕੇ ਜਾਏਗਾ, ਇਹਨਾਂ ਦਾਗਾਂ ਕਰਕੇ ਪਰਮਾਤਮਾ ਦੀ ਹਜ਼ੂਰੀ ਵਿੱਚ ਤੈਨੂੰ ਬੈਠਣ ਲਈ ਥਾਂ ਨਹੀਂ ਮਿਲਣੀ ਹੈ। ਨਿਰੰਕਾਰ ਦੀ ਦਰਗਾਹ ਦੇ ਵਿੱਚ ਜਗ੍ਹਾ ਨਹੀਂ ਮਿਲਣੀ ਹੈ। ਜਗ੍ਹਾ ਕਦੇ ਮਿਲੇਗੀ? ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਥਾਉ। ਜਿਹੜੇ ਨਾਮ ਵਿੱਚ ਰਤੇ ਜਾਂਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਥਾਂ ਮਿਲਦੀ ਹੈ। ਜਿਹੜੇ ਵਿਕਾਰਾਂ ਦੇ ਦਾਗ ਆਪਣੇ ਮੱਥੇ ਤੇ ਲਾ ਕੇ ਤੁਰਦੇ ਹਨ, ਉਹਨਾਂ ਨੂੰ ਦਰਗਾਹ ਦੇ ਵਿੱਚ ਥਾਂ ਨਹੀਂ ਮਿਲਦੀ ਹੈ ਬੈਠਣ ਵਾਸਤੇ। ਕਰਮ ਮਿਲੈ ਆਖਣ ਤੇਰਾ ਨਾਮ। ਪਰ ਹੇ ਪ੍ਰਭੂ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੀਵ ਦੇ ਵੀ ਕੀ ਵਸ ਹੈ, ਤੇਰਾ ਨਾਮ ਸਿਮਰਨ ਦਾ ਗੁਣ ਤੇਰੀ ਮਿਹਰ ਨਾਲ ਹੀ ਮਿਲ ਸਕਦਾ ਹੈ। ਜਿਤ ਲਗ ਤਰਣਾ ਹੋਰ ਨਹੀਂ ਥਾਉ। ਤੇਰੇ ਨਾਮ ਦੇ ਵਿੱਚ ਹੀ ਲੱਗ ਕੇ ਮੋਹ ਦੇ ਵਿਕਾਰਾਂ ਦੇ ਸਮੁੰਦਰ ਦੇ ਵਿੱਚੋਂ ਪਾਰ ਲੰਘ ਸਕੀਦਾ ਹੈ। ਇਹਨਾਂ ਤੋਂ ਬਚਣ ਲਈ ਹੋਰ ਕੋਈ ਥਾਂ ਹੈ ਹੀ ਨਹੀਂ ਹੈ। ਜੇ ਵਿਕਾਰਾਂ ਤੋਂ ਕਿਸੇ ਮਨੁੱਖ ਨੇ ਬਚਣਾ ਹੈ, ਸਾਹਿਬ ਪਾਤਸ਼ਾਹ ਜੀ ਨੇ ਫਿਰ ਇੱਕ ਥਾਂ ਦੱਸੀ ਹੈ, ਹੋਰ ਕੋਈ ਥਾਂ ਨਹੀਂ ਦੱਸੀ ਗੁਰਬਾਣੀ ਦੇ ਵਿੱਚ। ਇੱਕੇ ਜਗ੍ਹਾ ਹੈ ਜਿੱਥੇ ਆ ਕੇ ਇਹ ਵਿਕਾਰਾਂ ਤੋਂ ਬਚਿਆ ਜਾ ਸਕਦਾ ਹੈ। ਉਹ ਥਾਂ ਕਿਹੜੀ ਹੈ? ਸਾਹਿਬ ਜੀ ਰੋਜ਼ ਸਮਝਾਉਂਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਗੁਰੂ ਦੀ ਸੰਗਤ ਕਰਦਾ ਹੈ, ਗੁਰੂ ਚਰਨਾਂ ਵਿੱਚ ਆਉਂਦਾ ਹੈ, ਗੁਰੂ ਚਰਨਾਂ ਨਾਲ ਜੁੜਦਾ ਹੈ, ਸਾਹਿਬ ਜੀ ਕਹਿੰਦੇ ਹੌਲੀ ਹੌਲੀ ਕਿਰਪਾ ਸਤਿਗੁਰੂ ਜੀ ਕਰ ਦਿੰਦੇ ਨੇ, ਫਿਰ ਉਹਦੇ ਭਾਗਾਂ ਦੇ ਵਿੱਚ ਗੁਰੂ ਦੀ ਸੰਗਤ, ਗੁਰੂ ਦੀ ਸਿਮਰਨ, ਸੇਵਾ ਬਖਸ਼ ਦਿੰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਹੋਰ ਕੋਈ ਥਾਂ ਹੈ ਹੀ ਨਹੀਂ ਜਿਹੜੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਕਰਕੇ ਉਹਨਾਂ ਲੱਗੇ ਹੋਏ ਦੋਸ਼ਾਂ ਤੋਂ, ਉਹਨਾਂ ਲੱਗੇ ਹੋਏ ਦਾਗਾਂ ਤੋਂ ਬਚਾ ਸਕੇ।
ਜਿਤ ਲਗ ਤਰਣਾ, ਹੇ ਅਕਾਲ ਪੁਰਖ ਜੀ, ਤੇਰੇ ਨਾਮ ਦੇ ਵਿੱਚ ਲੱਗ ਕੇ ਹੀ ਮੋਹ ਦੇ ਵਿਕਾਰਾਂ ਵਿੱਚ ਸਮੁੰਦਰ ਵਿੱਚੋਂ ਤਰਿਆ ਜਾ ਸਕਦਾ ਹੈ, ਹੋਰ ਨਹੀਂ ਥਾਉ। ਇਹਨਾਂ ਤੋਂ ਬਚਣ ਲਈ ਹੋਰ ਕੋਈ ਥਾਂ ਨਹੀਂ ਹੈ। ਜੇ ਕੋ ਡੂਬੈ ਫਿਰ ਹੋਵੈ ਸਾਰ। ਸਾਹਿਬ ਜੀ ਕਹਿੰਦੇ, ਭਾਈ ਜਿਹੜਾ ਗੁਰੂ ਦੇ ਸ਼ਰਨ ਵਿੱਚ ਆ ਜਾਂਦਾ ਹੈ, ਜਿਹੜਾ ਗੁਰੂ ਵਾਲਾ ਬਣ ਜਾਂਦਾ ਹੈ, ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਹੁੰਦਾ ਹੈ, ਜੇ ਉਹ ਡੁੱਬ ਵੀ ਜਾਏ ਨਾ ਇਸ ਵਿਕਾਰਾਂ ਦੇ ਸਮੁੰਦਰ ਵਿੱਚ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਿਰ ਵੀ ਨਿਰਾਸ਼ਤਾ ਦੀ ਲੋੜ ਨਹੀਂ ਹੈ ਉਹਨੂੰ। ਜੇ ਕੋਈ ਮਨੁੱਖ ਪ੍ਰਭੂ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬਦਾ ਵੀ ਹੈ, ਤਾਂ ਡੁੱਬਦਾ ਵੀ ਹੈ, ਉਹ ਇਨਸਾਨ ਅਕਾਲ ਪੁਰਖ ਵਾਹਿਗੁਰੂ ਕਿਰਪਾਲੂ ਦਿਆਲੂ ਜੀ ਇੰਨੇ ਕਿਰਪਾਲਤਾ ਦੇ ਘਰ ਵਿੱਚ ਆ ਜਾਂਦੇ ਨੇ, ਫਿਰ ਵੀ ਉਸ ਦੀ ਸੰਭਾਲ ਕਰਦੇ ਨੇ, ਫਿਰ ਵੀ ਅਕਾਲ ਪੁਰਖ ਵਾਹਿਗੁਰੂ ਦੀ ਰੱਖਿਆ ਕਰਦੇ ਨੇ। ਇਸ ਕਰਕੇ ਨਾਨਕ ਸਾਚਾ ਸਰਬ ਦਾਤਾ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਕਿਸੇ ਨੂੰ ਵੀ ਗਿਰਵਾ ਨਹੀਂ ਰੱਖਦਾ ਹੈ, ਕਿਸੇ ਨੂੰ ਵੀ ਦਾਤਾਂ ਤੋਂ ਖਾਲੀ ਨਹੀਂ ਰੱਖਦਾ ਹੈ। ਇਸ ਕਰਕੇ ਸਾਹਿਬ ਜੀਆਂ ਨੇ ਪਾਵਨ ਉਪਦੇਸ਼ ਬਖਸ਼ਿਆ ਹੈ, ਪ੍ਰੇਮੇ ਕੋਹੜੀ ਨੂੰ ਪਾਵਨ ਉਪਦੇਸ਼ ਬਖਸ਼ਿਆ ਹੈ ਤੇ ਕੁੱਲ ਮਾਨਵਤਾ ਨੂੰ ਉਪਦੇਸ਼ ਬਖਸ਼ਿਆ ਹੈ, ਭਾਈ ਜੇ ਨਾਮ ਨਹੀਂ ਜਪੋਗੇ, ਸਿਮਰਨ ਨਹੀਂ ਕਰੋਗੇ, ਗੁਰੂ ਵਾਲੇ ਨਹੀਂ ਬਣੋਗੇ, ਫਿਰ ਇਹ ਮੱਥੇ ਤੇ ਜਿਹੜੇ ਬਦਨਾਮੀ ਦੇ, ਜਿਹੜੇ ਵਿਕਾਰਾਂ ਦੇ ਦਾਗ ਲੈ ਕੇ ਜਾਓਗੇ, ਇਹਨਾਂ ਕਰਕੇ ਨਰਕ ਭੋਗਣੇ ਪੈਂਦੇ ਨੇ। ਇਸ ਕਰਕੇ ਇਹਨਾਂ ਤੋਂ ਬਚਣ ਵਾਸਤੇ ਭਾਈ ਗੁਰੂ ਵਾਲੇ ਬਣੋ, ਗੁਰੂ ਦੀ ਸੰਗਤ ਕਰੋ। ਜਦੋਂ ਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਵਿੱਚ ਆਵਾਂਗੇ, ਫਿਰ ਗੁਰੂ ਕਿਰਪਾ ਕਰਦਾ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਇੱਕੋ ਇੱਕ ਥਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਵਾਸਾ ਦੱਸਿਆ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਅਕਾਲ ਪੁਰਖ ਸੰਗਤ ਵਿੱਚ ਵਸਦਾ ਹੈ ਤੇ ਜਿਹੜਾ ਮਨ ਕਰਕੇ ਸੰਗਤ ਕਰਦਾ ਹੈ, ਅਕਾਲ ਪੁਰਖ ਵਾਹਿਗੁਰੂ ਫਿਰ ਉਹਦੇ ਮਨ ਨੂੰ ਨਾਮ ਦੇ ਰੰਗ ਵਿੱਚ ਰੰਗ ਦਿੰਦਾ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਦੇ ਨਾਲ ਜੁੜੋ, ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਗੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।